ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar। ਤੇ ਅੱਜ ਆਪਣੇ ਲਾਗੇ ਇੱਥੇ ਕਹਿੰਦੇ ਆ ਕਿ ਘੋੜਿਆਂ ਦੇ ਤਬੇਲੇ ਲੱਗੇ ਆ ਸੇਰੋਂ, ਤੇ ਚੱਲੇ ਆ ਉੱਥੇ। ਹੌਲੀ ਹੌਲੀ ਗਿਣਤੀ ਇਕੱਠੀ ਕਰਦੇ ਆ। ਬੰਦੇ ਅੱਜ ਵਾਹਵਾ ਹੀ ਆ, ਚਾਰ ਪੰਜ ਜਾਣੇ। ਚਲੋ ਜੀ ਚੱਲਦੇ ਆ। ਲਓ ਜੀ, ਆਹ ਵੀਰਾਂ ਨੇ ਮੈਨੂੰ ਲਿਆ ਬਿਠਾ ਤੇ ਇੱਕ ਵੀਰ ਨੂੰ ਹਜੇ ਹੋਰ ਉਡੀਕਣ ਨੇ ਅਸੀਂ। ਇੱਥੇ ਸਾਈਡ ਤੇ ਗੱਡੀ ਲਾ ਕੇ ਤੇ ਉਹਨੂੰ ਉਡੀਕਣਾ ਹਜੇ ਅਸੀਂ। ਆਹ ਆਉਂਦਾ ਜੇ ਹੌਲੀ ਹੌਲੀ, ਇੱਕ ਹੋਰ ਆ ਗਿਆ ਜੇ ਉਧਰ ਦੇਖੋ। ਭਰਾਵਾ ਆ ਜਾ ਆ ਜਾ। ਲਓ ਜੀ, ਅਸੀਂ ਆ ਗਏ ਆ, ਜਾਨਵਰਾਂ ਦੀ ਮੰਡੀ ਲੱਗੀ ਆ ਆਪਣੇ ਸੇਰੋਂ, ਤੇ ਉੱਥੇ ਆ ਗਏ ਆ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਾਨਵਰ ਕਿਹੋ ਕਿਹੋ ਜਿਹੇ ਜਾਨਵਰ ਰੱਖੇ ਭਲਾ ਇੱਥੇ ਇਹਨਾਂ ਨੇ। ਲਓ ਜੀ ਵੇਖੋ, ਚੈੱਕ ਕਰੋ। ਵੀਰੇ ਕਿਹੜੀ ਨਸਲ ਆ? ਕਿਹੜੀ ਨਸਲ ਜੇ?
ਚਾਓ ਚਾਓ ਵੀਰੇ।
ਕਿਹੜੀ?
ਚਾਓ ਚਾਓ।
ਚਾਓ ਚਾਓ ਨ- ਨਸਲ ਕਿੱਥੋਂ ਦੀ? ਇੱਥੋਂ ਦੀ ਆਪਣੇ?
ਮੈਂ ਪਿੱਛੇ ਬੈਠ।
ਅੱਛਾ ਜੀ, ਠੀਕ ਹੈ ਜੀ। ਆ ਵੀਰ ਹੋਣੀ ਭਿੱਖੀਵਿੰਡ ਤੋਂ ਆਏ ਆ ਤੇ ਚਾਓ ਚਾਓ ਨਸਲ ਆ ਦੱਸਣ ਦਾ ਆ। ਲਓ ਜੀ, ਵੀਰ ਹੋਣਾਂ ਨੇ ਇੱਥੇ ਲਾਇਆ ਸ਼ਹਿਦ। ਇਹ ਆ ਜਾਨਵਰਾਂ ਲਈ ਜਿਹੜੇ ਮਸਾਲੇ ਖਵਾਉਣ ਪਿਆਉਣ ਲਈ ਉਹ ਲਾਏ ਵੀਰ ਹੋਣਾਂ। ਇੱਥੇ ਖਾਣ ਪੀਣ ਲਈ ਵੀ ਆਪਦਾ ਰੋਜ਼ਗਾਰ ਲਈ ਵੀਰ ਹੋਣਾਂ ਨੇ ਲਾਈਆਂ ਵਾ, ਸਟਾਲ ਲਾਏ ਆ ਤੇ ਬਹੁਤ ਵਧੀਆ ਮੇਲੇ ਵਾਲਾ ਹਿਸਾਬ ਹੀ ਆ ਗਏ ਇੱਥੇ। ਸਾਨੂੰ ਕਿਸੇ ਨੇ ਦੱਸਿਆ ਸੀ ਤੇ ਪਰ ਸਾਨੂੰ ਪਤਾ ਨਹੀਂ ਸੀ ਇੱਥੇ ਤੇ ਮੇਲੇ ਵਾਲਾ ਮਾਹੌਲ ਬਣਿਆ ਪਿਆ। ਇੱਥੇ ਲੱਗੇ ਆ ਸਾਰੇ ਜਾਨਵਰਾਂ ਦੀ ਮੰਡੀ ਤੇ ਵੇਖੋ ਕਿੱਡੀਆਂ ਨਸਲਾਂ ਵਾਲੇ ਘੋੜੇ ਆ ਜੀ। ਵੇਖੋ ਜੀ, ਇਹ ਫਾਰਮ ਆ, ਜਿਵੇਂ ਫਾਰਮ ਜਿਸ ਤਰ੍ਹਾਂ ਚਾਹਲ ਫਾਰਮ ਆ, ਅਗਲੇ ਪਾਸੇ ਹੋਰ ਕੋਈ ਫਾਰਮ ਆ ਇਹਨਾਂ ਦੇ ਆਪਦੇ, ਇਹਨਾਂ ਨੇ ਵੇਚਣ ਨੂੰ ਲਾਏ ਮੇਰੇ ਖਿਆਲ ਨਾਲ। ਆਹ ਵੇਖੋ ਜੀ, ਕੱਦ ਸਤਾਹਠ ਇੰਚ ਤੇ ਘੋੜੇ ਦਾ ਨਾਮ ਰੱਖਿਆ ਜੀ ਜੋਧਵੀਰ ਤੇ ਕਿੱਡਾ ਸੋਹਣਾ ਹੈ ਵੇਖੋ। ਬਹੁਤ ਹੀ ਨਸਲ ਵਾਲੇ ਘੋੜੇ ਆ, ਬਹੁਤ ਵਧੀਆ। ਮਤਲਬ ਕਿ ਇਹਨਾਂ ਨੇ ਵੀਰ ਹੋਣਾਂ ਨੇ ਨਾ ਜਿਸ ਤਰ੍ਹਾਂ ਸਾਂਭ ਸੰਭਾਲ, ਸੋ ਸਾਨੂੰ ਤਾਂ ਹੁਣ ਨੌਲੇਜ ਨਹੀਂ ਆ ਤਾਂ ਕਰਕੇ, ਬਾਕੀ ਇਹਨਾਂ ਦੀ ਬਹੁਤ ਸਾਂਭ ਸੰਭਾਲ ਕਰਨੀ ਪੈਂਦੀ ਇੱਧਰ ਦੇਖੋ। ਆਹ ਵੇਖੋ ਕਾਲੇ ਰੰਗ ਦੇ ਘੋੜੇ। ਲਓ ਜੀ, ਆ ਵੀਰ ਹੋਣਾਂ ਨੇ ਅਲੱਗ-ਅਲੱਗ ਜਿਸ ਤਰ੍ਹਾਂ ਟੈਂਟ ਤੰਬੂ ਲਾ ਲਓ ਤੇ ਇਹਨਾਂ ਲਈ ਰੱਖੇ ਆ। ਦਿਨੇ ਇਹ ਬਾਹਰ ਰਹਿੰਦੇ ਆ, ਰਾਤ ਨੂੰ ਇਹਨਾਂ ਨੂੰ ਅੰਦਰ ਬੰਨ੍ਹ ਦਿੰਦੇ ਆ ਵੀ ਤਰੇਲ ਤਰੂਲ ਨਾ ਪਵੇ, ਠੰਡ ਬੜੀ ਆ ਨਾ ਤਾਂ ਕਰਕੇ। ਤੇ ਆਹ ਵੀਰ ਹੋਣੀ ਆਪਣੇ ਨਾਲ ਆਏ ਆ। ਆਹ ਤੇ ਅਗਲੇ ਪਾਸਿਓਂ ਖਤਮ ਹੈ ਕਹਾਣੀ ਤੇ ਚਲੋ ਫਿਰ ਵਾਪਸ। ਜਿਸ ਤਰ੍ਹਾਂ ਜਾਨਵਰਾਂ ਨੂੰ ਸਜਾਉਣ ਲਈ।
ਲਓ ਜੀ, ਇਹ ਮੇਲਾ ਲੱਗਾ ਸੀ ਆਪਣੇ ਸੇਰੋਂ ਤਰਨਤਾਰਨ ਤੇ ਹੁਣ ਅਸੀਂ ਚੱਲੇ ਆ ਅਗਲੇ ਪਾਸੇ ਘੁੰਮਣ ਫਿਰਨ। ਚਲੋ ਚੱਲਦੇ ਆ ਜੀ। ਮੇਲੇ 'ਚ ਇਹੋ ਹੀ ਘੋੜੇ ਹੀ, ਕੁੱਤੇ ਹੀ ਤੇ ਹੋਰ ਅਲੱਗ-ਅਲੱਗ ਵੈਰਾਈਟੀਆਂ, ਜਿਸ ਤਰ੍ਹਾਂ ਪੰਛੀ ਥੋੜੇ ਬਹੁਤੇ ਹੈਗੇ ਸੀ। ਤੇ ਚਲੋ ਜੀ ਚੱਲਦੇ ਆ ਆਪਾਂ ਅਗਲੇ ਪਾਸੇ।
ਵੀਰ ਨੂੰ ਬਹੁਤ ਰਵਾਇਆ ਅਸੀਂ ਰਾਹ 'ਚ, ਬਹੁਤ ਜ਼ਿਆਦਾ। ਹੁਣ ਖੁਸ਼ੀ ਆਈ ਇਹਦੇ ਚਿਹਰੇ ਤੇ।
ਖੁਸ਼ੀ ਆ ਗਈ, ਰੋਟੀ ਵੇਖ ਕੇ ਖੁਸ਼ੀ ਆ ਗਈ ਇਹਨੂੰ।
ਵੇਖੋ ਹੁਣ ਮੁੱਛਾਂ ਮਰੋੜਦਾ।
ਲਓ ਜੀ ਮਿੱਤਰੋ, ਅਸੀਂ ਆ ਗਏ ਆ ਬ੍ਰਦਰ ਢਾਬਾ ਜੰਡਿਆਲਾ। ਉਸ ਤੋਂ ਬਾਅਦ ਮੰਡੀ ਵੱਲੋਂ ਵੇਖ ਕੇ, ਜਾਨਵਰਾਂ ਦੀ ਮੰਡੀ ਵੱਲੋਂ ਵੇਖ ਕੇ ਸਿੱਧਾ ਆ ਗਏ ਆ ਇੱਥੇ ਰੋਟੀ ਖਾਣ, ਕਿਉਂਕਿ ਵੀਰ ਭਰਾ ਸਾਰੇ ਵਿਹਲੇ ਸੀ ਤੇ ਆਂਦੇ ਚਲੋ ਚੱਲੀਏ ਰੋਟੀ ਖਾਣ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅਸੀਂ ਆਏ ਆ ਇੱਕੇ ਗੱਡੀ 'ਚ, ਉਹ ਵੀਰ ਦੀ ਗੱਡੀ 'ਚ, ਉਹ ਵੀਰ ਦੀ ਗੱਡੀ 'ਚ। ਬਸ ਰੋਟੀ ਆਉਣ ਹੀ ਲੱਗੀ ਆ, ਵੀਰ ਹੋਣੀ ਕਦੋਂ ਦੇ ਡੀਕਣ ਦਾ ਆ ਤੇ ਇੱਕ ਵੀਰ ਹੋਰ ਆਉਂਦਿਆ ਵਾ, ਦਿਖਾਉਂਦੇ ਤੁਹਾਨੂੰ। ਰੋਟੀ ਗਈ ਆ ਮਿੱਤਰੋ ਤੇ ਵੀਰ ਵੀ ਮੇਰੇ ਖਿਆਲ ਆਉਂਦਾ ਹੀ ਹੋਣਾ। ਉਹ ਆ ਗਿਆ ਜੀ ਵੀਰ। ਲਓ ਜੀ, ਲਓ ਜੀ, ਆ ਗਿਆ, ਆ ਗਿਆ ਵੀਰ, ਆ ਗਿਆ ਵੀਰ, ਆ ਗਿਆ। ਫੜੋ ਫੜੋ, ਬਹੁ ਬਹੁ। ਰੋਟੀ ਵੀ ਆ ਗਈ ਆ ਤੇ ਵੀਰ ਵੀ ਆ ਗਿਆ ਵਾ। ਫੜੋ ਮਿੱਤਰੋ, ਰੋਟੀ ਖਾਓ। ਉਹ ਬਹਿ ਜਾ ਉੱਥੇ ਭਰਾਵਾ, ਬਹਿ ਜਾ, ਆਹ ਉੱਥੇ ਬਹਿ ਜਾ ਹੋ। ਚਲੋ ਜੀ, ਛਕੋ ਰੋਟੀ। ਲਓ ਜੀ, ਰੋਟੀ ਖਾ ਕੇ ਅਸੀਂ ਹੋ ਗਿਆ ਵਿਹਲੇ ਤੇ ਹੁਣ ਅਸੀਂ ਚੱਲੇ ਆ। ਓਏ ਆ ਚੁੱਕ ਲੈ ਗੁੜ, ਚੁੱਕ ਲੈ ਜੀ। ਹੁਣ ਅਸੀਂ ਚੱਲੇ ਆ ਹਵੇਲੀ, ਹੁਣ ਅਸੀਂ ਚੱਲੇ ਹਵੇਲੀ। ਚਲੋ ਚੱਲੀਏ ਹਵੇਲੀ ਓਏ। ਲਓ ਜੀ, ਰੋਟੀ ਪਾਣੀ ਖਾ ਕੇ ਅਸੀਂ ਆ ਗਏ ਆ ਹਵੇਲੀ ਤੇ ਹੁਣ ਅਸੀਂ ਇੱਥੋਂ ਪੀਵਾਂਗੇ ਚਾਹ ਪਾਣੀ। ਕਿੱਧਰ ਗਏ ਦੂਜੇ ਨਾਲ ਦੇ? ਦੂਜੇ ਚਲ ਗਏ ਆ ਫ੍ਰੀ ਦਾ ਪਾਣੀ ਪੀਣ। ਆਹ ਉਧਰ ਰੱਖੋ, ਆ ਗਏ ਮੁੰਡੇ, ਫ੍ਰੀ ਦਾ ਪਾਣੀ ਪੀ ਗਏ। ਹਾਂਜੀ, ਚਲੋ ਚਲੋ, ਢੋਲਕੀ ਵੇਖਣ ਚੱਲੇ ਵੀਰ ਜੀ ਅਸੀਂ। ਢੋਲਕੀ, ਢੋਲਕੀ ਨਹੀਂ ਹੈ, ਕਠਪੁਤਲੀ ਦਾ ਡਾਂਸ ਆ, ਕਠਪੁਤਲੀ ਦਾ ਡਾਂਸ।
ਉਹ ਆ ਜੇ ਮਿੱਤਰੋ ਆਪਣੀ ਗੈਂਗ, ਛੇ ਜਣੇ ਇਹ ਤੇ ਸਤਵਾਂ ਮੈਂ। ਇਹ ਜਿੱਥੇ ਕਿਤੇ ਜਾਂਦੇ ਆ, ਇਹ ਦੱਸ ਦਿੰਦੇ ਆ ਆਪਣਾ ਆਪ। ਵੇਖੋ ਉੱਥੇ ਵੇਖੋ। ਨਹੀਂ, ਤੂੰ ਕਿੱਡਾ ਕੁ ਫੱਬਣ ਆ, ਕਿੱਡੇ ਕੁ ਫੱਬਣ ਦਾ ਤੁਸੀਂ ਵੇਖੋ। ਆ ਵੇਖ ਲੋ, ਸਾਰੀ ਦੁਨੀਆ ਨਾ ਆਪਦਾ ਰੋਟੀ ਪਾਣੀ ਖਾਣ ਦੀ ਆ ਤੇ ਇਧਰੋਂ ਇਹ ਵੇਖ ਲੋ। ਇਧਰ ਵੇਖੋ, ਵੀਰ ਹੋਣਾ ਨੇ ਸਕੂਟਰ ਤੇ ਫੋਟੋ ਖਿੱਚ ਕੇ ਗਏ ਆ, ਅਸੀਂ ਫੋਟੋ ਖਿਚਾਈ, ਸਕੂਟਰ ਤੇ ਆਉ ਨਹੀਂ ਦਿਆ ਵਿਚਾਰਾ। ਲਓ ਵੀ ਚਾਹ ਆ ਗਈ ਆਪਣੀ। ਲਓ ਜੀ, ਅਸੀਂ ਹੋ ਗਏ ਆ ਹਵੇਲੀ ਤੋਂ ਚਾਹ ਚੂ ਪੀ ਕੇ ਵਿਹਲੇ ਤੇ ਇਹੀ ਸਾਡਾ ਅੱਜ ਦਾ ਵਲੌਗ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ। ਚੰਗਾ ਲੱਗਾ ਤੇ ਲਾਈਕ ਮਾਰ ਦਿਓ। ਸਤਿ ਸ੍ਰੀ ਅਕਾਲ।